ਪੁੱਤ ਗਿਆ ਵਿਦੇਸ਼ ਤਾਂ ਇਸ ਮਾਂ ਨੇ ਬੂਟਿਆਂ ਨਾਲ ਪਾ ਲਿਆ ਪਿਆਰ। ਘਰ 'ਚ ਹੀ ਵੱਖ-ਵੱਖ ਕਿਸਮਾਂ ਦੇ ਬੂਟੇ ਰੱਖ ਨਰਸਰੀ ਵਰਗਾ ਬਣਾਇਆ ਮਾਹੌਲ। ਇੱਕ ਪਾਸੇ ਜਿੱਥੇ ਧਰਤੀ ਦਾ ਤਾਪਮਾਨ ਵਧਣ ਕਰਕੇ ਸਰਕਾਰ ਅਤੇ ਵਿਭਾਗ ਦੇ ਵੱਲੋਂ ਲੋਕਾਂ ਦੀ ਵੱਧ ਤੋਂ ਵੱਧ ਬੂਟੇ ਲਾਉਣ ਲਈ ਪ੍ਰੇਰਿਤ ਕੀਤਾ ਜਾ ਰਿਹਾ ਹੈ, ਉੱਥੇ ਹੀ ਅਜਨਾਲਾ ਦੇ ਪਿੰਡ ਬੋਹਲੀਆਂ ਦੀ ਔਰਤ ਦਲਜੀਤ ਕੌਰ ਨੇ ਪੁੱਤ ਦੇ ਵਿਦੇਸ਼ ਜਾਣ ਤੋਂ ਬਾਅਦ ਬੂਟਿਆਂ ਦੇ ਨਾਲ ਹੀ ਪਿਆਰ ਪਾ ਲਿਆ ਤੇ ਆਪਣੇ ਘਰ ਦੇ ਵਿੱਚ ਵੱਖ-ਵੱਖ ਕਿਸਮਾਂ ਦੇ ਬੂਟਿਆਂ ਨੂੰ ਲਗਾ ਕੇ ਘਰ ਨੂੰ ਨਰਸਰੀ ਦਾ ਰੂਪ ਦੇ ਕੇ ਉਹਨਾਂ ਦੀ ਸਾਂਭ ਸੰਭਾਲ ਸ਼ੁਰੂ ਕਰ ਦਿੱਤੀ। ਇਸ ਸੰਬੰਧੀ ਜਦ ਦਲਜੀਤ ਕੌਰ ਦੇ ਨਾਲ ਗੱਲਬਾਤ ਕੀਤੀ ਗਈ ਤਾਂ ਉਹਨਾਂ ਕਿਹਾ ਕਿ ਉਹਨਾਂ ਨੂੰ ਬੂਟਿਆਂ ਦੇ ਨਾਲ ਸ਼ੁਰੂ ਤੋਂ ਹੀ ਬਹੁਤ ਪਿਆਰ ਸੀ ਅਤੇ ਉਹਨਾਂ ਵੱਲੋਂ ਘਰ ਵਿੱਚ ਬੂਟੇ ਲਾਉਣ ਦਾ ਫੈਸਲਾ ਕੀਤਾ ਗਿਆ, ਜਿਸ ਤੋਂ ਬਾਅਦ ਜੋ ਵੀ ਕੋਈ ਖਾਲੀ ਵਸਤੂ ਉਹਨਾਂ ਨੂੰ ਮਿਲਦੀ ਸੀ, ਉਹ ਉਸ ਨੂੰ ਰੰਗ ਕਰਕੇ ਤਿਆਰ ਕਰਨ ਤੋਂ ਬਾਅਦ ਉਸ ਵਿੱਚ ਬੂਟੇ ਲਗਾ ਦਿੰਦੇ ਹਨ। ਉਹਨਾਂ ਕਿਹਾ ਕਿ ਉਹ ਇਹਨਾਂ ਬੂਟਿਆਂ ਦਾ ਬੱਚਿਆਂ ਵਾਂਗ ਧਿਆਨ ਰੱਖਦੇ ਹਨ ਅਤੇ ਸਮੇਂ-ਸਮੇਂ ਤੇ ਪਾਣੀ ਵੀ ਦਿੰਦੇ ਹਨ। ਉਹਨਾਂ ਦੱਸਿਆ ਕਿ ਉਹਨਾਂ ਦੇ ਵੱਲੋਂ ਸਬਜ਼ੀਆਂ, ਫਲਾਂ ਦੇ ਨਾਲ-ਨਾਲ ਤਿਆਰ ਕੀਤੀ ਵਿਸ਼ੇਸ਼ ਘਰੇਲੂ ਖਾਦ ਨੂੰ ਉਹਨਾਂ ਬੂਟਿਆਂ ਲਈ ਵਰਤਿਆ ਜਾਂਦਾ ਹੈ, ਜਿਸ ਨਾਲ ਇਹ ਹਰੇ ਭਰੇ ਅਤੇ ਤੰਦਰੁਸਤ ਰਹਿੰਦੇ ਹਨ।
ਕੀ ਨਾਂ ਜੇ, ਕੀ ਕਹਿਣਾ ਚਾਹੁੰਦੇ ਜੀ?
ਹਾਂਜੀ, ਮੇਰਾ ਨਾਮ ਦਲਜੀਤ ਕੌਰ ਆ, ਕੋਲੀਆਂ ਪਿੰਡ ਹੈ ਨਾਲੇ ਦੇ ਕੋਲ। ਤੇ ਅਸੀਂ ਇਹੋ ਹੀ ਚਾਹੁੰਦੇ ਆ ਵੀ ਮਤਲਬ ਹਰ ਇੱਕ ਨੂੰ ਫਲ ਵਾਲੇ ਬੂਟੇ, ਦੂਜੇ ਬੂਟੇ, ਜਿੰਨੀ ਵੀ ਜਗ੍ਹਾ ਸਾਡੇ ਕੋਲ ਜਗ੍ਹਾ ਥੋੜ੍ਹੀ, ਪਰ ਫਿਰ ਵੀ ਅਸੀਂ ਵੀ ਗਮਲਿਆਂ ਦੇ ਵਿੱਚ ਲਾਏ ਨੇ ਬੂਟੇ, ਲਾਉਣੇ ਚਾਹੀਦੇ ਵੱਧ ਤੋਂ ਵੱਧ। ਇਹ ਬਹੁਤ ਮਤਲਬ ਵਧੀਆ Oxygen ਦਿੰਦੇ ਨੇ, ਹਰਿਆਲੀ ਆ, ਵਧੀਆ ਲੱਗਦੀ ਘਰ ਦੇ ਵਿੱਚ। ਜਦੋਂ ਉੱਠੀਦਾ ਸਵੇਰੇ ਹਰਿਆਲੀ ਵਧੀਆ ਲੱਗਦੀ, ਜਦੋਂ ਉੱਠੀਦਾ ਵਾ ਤੇ ਬਹੁਤ ਵਧੀਆ ਲੱਗਦੀ ਸਾਰੇ।
ਕਿੰਨੇ ਕੁ ਪ੍ਰਕਾਰ ਦੇ ਲਾਏ ਨੇ?
ਇਹ ਤੇ ਕੋਈ ਗਿਣਤੀ ਨਹੀਂ ਕਿੰਨੇ ਪ੍ਰਕਾਰ ਦੇ, ਮੈਨੂੰ ਤਾਂ ਯਾਦ ਨਹੀਂ ਹੈਗਾ ਕਿੰਨੇ ਪ੍ਰਕਾਰ ਦੇ। ਤੇ ਬਹੁਤ ਵਧੀਆ ਹਰ ਇੱਕ ਪ੍ਰਕਾਰ ਦੇ, ਉਸ ਤਰ੍ਹਾਂ ਮਹਿੰਗੇ ਤੋਂ ਮਹਿੰਗੇ ਅਸੀਂ ਬੂਟੇ ਲਿਆ ਕੇ ਲਾਏ ਨੇ ਤੇ ਚਾਹੀਦਾ ਹਰ ਇੱਕ ਨੂੰ।
ਕਿੰਨੀ ਕੁ ਮਿਹਨਤ ਹੈ ਜੀ?
ਮਿਹਨਤ ਤਾਂ ਬਹੁਤ ਜ਼ਿਆਦਾ ਜੇ, ਬੱਚਿਆਂ ਵਾਂਗ ਹੀ ਹੈ, ਜਿਸ ਤਰ੍ਹਾਂ ਬੱਚੇ ਪਾਲੀ ਦੇ ਇਸੇ ਤਰ੍ਹਾਂ ਇਹਨਾਂ ਨੂੰ ਵੀ ਹਰ ਇੱਕ ਚੀਜ਼ ਦੀ ਲੋੜ ਹੁੰਦੀ ਹੈ, ਖਾਦ ਦੀ ਵੀ ਲੋੜ ਹੁੰਦੀ ਹੈ, ਪਾਣੀ ਧਾਣੀ ਦੀ ਟਾਈਮ ਨਾਲ ਦੇਣਾ, ਹਰ ਇੱਕ ਚੀਜ਼ ਦੀ ਲੋੜ ਹੁੰਦੀ ਹੈ।
ਤੇ ਕਿਹੜੀ ਖਾਦ ਕਿਹੜੀ ਪਾਉਂਦੇ ਜੀ ਇਹਨਾਂ ਨੂੰ?
ਤੇ ਖਾਦ Vermicompost ਜਾਂ ਛਿਲਕੇ ਹੁੰਦੇ ਜਿਸ ਤਰ੍ਹਾਂ ਫਰੂਟਾਂ ਦੇ, ਉਹ ਪਾਉਣੇ ਆ, ਤੇ ਪਿਆਜ਼ ਦੇ ਛਿਲਕੇ ਆ, ਸਬਜ਼ੀਆਂ ਜਿਸ ਤਰ੍ਹਾਂ ਧੋਈ ਦੇ, ਚੌਲ ਚਾਲ ਧੋਈ ਦੇ, ਦਾਲ ਧੋਈ ਦੀ, ਉਹਨਾਂ ਦਾ ਪਾਣੀ ਸੇਵ ਕਰਕੇ ਉਹ ਪਾਉਣਾ ਵਾ। ਜਿਸ ਤਰ੍ਹਾਂ ਹੁਣ ਬਾਰਿਸ਼ ਜ਼ਿਆਦਾ ਹੋਣ ਡਈ ਤੇ ਗਮਲਿਆਂ 'ਚ ਪਾਣੀ ਜ਼ਿਆਦਾ ਹੋ ਗਿਆ, ਉਹ ਫਿਰ ਕੱਢ ਲੈਣਾ ਵਾ, ਤੇ ਜ਼ਿਆਦਾ ਪਾਣੀ ਵੀ ਨਹੀਂ ਚੰਗਾ। ਫਿਰ ਉਹ ਸੇਵ ਕਰਕੇ ਤੇ ਬਾਅਦ ਵਿੱਚ ਜਦੋਂ ਮਤਲਬ ਮਿੱਟੀ ਡਰਾਈ ਹੋ ਗਈ ਥੋੜ੍ਹੀ ਜਿਹੀ, ਤੇ ਫਿਰ ਉਹਦੇ ਵਿੱਚ ਪਾਉਣਾ ਪਾਣੀ, ਫਿਰ ਦੁਬਾਰਾ ਦੇ ਦੇਣਾ ਇਹੋ ਹੀ।
ਕਿੰਨੀ ਕੁ Oxygen ਮਿਲਦੀ ਹੈ ਜੀ ਇਹਨਾਂ ਦੇ?
Oxygen ਤਾਂ ਬਹੁਤ ਮਿਲਦੀ ਜੇ, ਇਹ ਤਾਂ ਆਪਣੀ ਚਲੋ ਖੇਚਲ ਖੇਚਲ ਨਹੀਂ ਕਰਦੀ ਦੁਨੀਆ, ਖੇਚਲ ਕਰਕੇ ਕਟਾਈ ਕਰੀ ਜਾਣ ਡੇ ਆ, ਦੋ ਰੁੱਖ ਸਾਰੇ ਸਾੜੀ ਜਾਣ ਡੇ ਤਰ੍ਹਾਂ ਅੱਗਾਂ ਲਾ ਲਾ ਕੇ। ਇਹ ਧਿਆਨ ਦੇਣਾ ਚਾਹੀਦਾ ਇਹਦੇ ਵਿੱਚ, ਵਾਤਾਵਰਨ ਵਿੱਚ ਚਲੋ ਹਰਿਆਲੀ ਹੋਣੀ ਚਾਹੀਦੀ, Oxygen ਚਾਹੀਦੀ ਆ।
ਘਰ ਵੱਲੋਂ ਕਿੰਨੀ ਕੁ ਸਪੋਰਟ ਹੈ ਤੁਹਾਨੂੰ, ਤੁਸੀਂ ਇਹ ਸੇਵਾ ਕਰਦੇ ਹੋ?
ਘਰ ਵੱਲੋਂ ਤੇ ਪੂਰੀ ਸਪੋਰਟ ਜੇ, ਹਰ ਇੱਕ ਪਰਿਵਾਰਕ ਮੈਂਬਰ ਸਾਰੇ ਪੂਰੀ ਸਪੋਰਟ ਕਰਦੇ ਜੇ।
ਆਮ ਲੋਕਾਂ ਨੂੰ ਕੀ ਮੈਸੇਜ ਦੇਣਾ ਚਾਹੁੰਦੇ?
ਆਮ ਲੋਕਾਂ ਨੂੰ ਇਹੋ ਹੀ ਵੀ ਜਿੰਨਾ ਵੀ ਥੋੜ੍ਹਾ ਥੋੜ੍ਹਾ ਥਾਂ ਹੈਗਾ, ਗਮਲੇ ਤੁਸੀਂ ਵੱਧ ਤੋਂ ਵੱਧ ਲਾਓ, ਬੂਟੇ ਲਾਓ ਵਿੱਚ। ਵੀ ਜੇ ਨਹੀਂ ਜਗ੍ਹਾ ਹੈਗੀ ਤੇ ਗਮਲੇ ਵੀ ਲੱਗ ਸਕਦੇ ਨੇ, ਸਟੈਂਡ ਬਣਵਾ ਕੇ ਉੱਤੇ ਤੁਸੀਂ ਗਮਲੇ ਜਿੰਨੇ ਮਰਜ਼ੀ ਰੱਖ ਸਕਦੇ ਜੇ। ਤੇ ਇਹ ਹੈ ਵੀ ਹਰਿਆਲੀ ਜਿਹੜੀ ਬਹੁਤ ਜ਼ਰੂਰੀ ਹੈ, ਹਰਿਆਲੀ ਨਾਲ ਜੁੜੋ ਤੁਸੀਂ, Oxygen ਲਓ।